ਬੋਲੋ ਸੱਚੇ ਦਰਬਾਰ ਕੀ ਜੈ।
ਜੈ।
ਹਾਏ ਇੱਕ ਤੂੰ ਨਾ ਕਰੇ ਤੇ ਹੋਰ ਕਰੂਗਾ ਕਿਹੜਾ? ਹਾਏ ਮੇਰੀ ਸਭੇ ਜ਼ਰੂਰਤਾਂ ਪੂਰੀਆਂ ਨੂੰ। ਹੋ ਲੋਕੀ ਤੱਕਦੇ ਨੇ ਐਬ ਗੁਨਾਹ ਮੇਰੇ, ਤੇ ਮੈਂ ਚਾਹੁੰਦਾ ਰਹਿਮਤਾਂ ਤੇਰੀਆਂ ਨੂੰ।
ये रुतबा, ये रुतबा तुझे मेरे सर से मिला है, ये रुतबा तुझे मेरे सर से मिला है, हालांकि ये सर भी तेरे दर से मिला है। ओ मिलता है मुकद्दर से ज्यादा, सच तो ये है कि मुकद्दर भी तेरे दर से मिला है।
ਸਾਰੇ ਨੇ ਤਾੜੀ ਮਾਰਨੀ ਆ ਜੀ। ਉਹ ਸੌਣ ਦਾ ਮਹੀਨਾ ਕਿੱਡਾ ਭਾਗਾਂ ਵਾਲਾ ਆਇਆ, ਚਾਲਾ ਬਾਗੜ ਵਾਲੇ ਦਾ ਗਿਆ, ਬਾਗੜ ਵਾਲੇ ਦਾ ਗਿਆ ਆ।
ਵੇ ਸੌਣ ਦਾ ਮਹੀਨਾ ਜਿੱਦਾਂ ਬਾਗਾਂ ਵਾਲਾ ਆਇਆ, ਚਾਲਾ ਬਾਗੜ ਵਾਲੇ ਦਾ ਗਿਆ, ਬਾਗੜ ਵਾਲੇ ਦਾ ਗਿਆ।
ਉਹ ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੀਰ ਵੰਡੀ ਜਾਂਦਾ ਮੇਰਾ ਸ਼ਹਿਨਸ਼ਾਹ, ਵੰਡੀ ਜਾਂਦਾ ਮੇਰਾ ਸ਼ਹਿਨਸ਼ਾਹ। ਸੌਣ ਦਾ ਮਹੀਨਾ ਕਿੱਡਾ ਭਾਗਾਂ ਵਾਲਾ ਆਇਆ, ਚਾਲਾ ਬਾਗੜ ਵਾਲੇ ਦਾ ਗਿਆ, ਬਾਗੜ ਵਾਲੇ ਦਾ ਗਿਆ ਆ।
ਉਹ ਮਾੜੀ ਉੱਤੇ ਸੋਹਣਾ ਲੱਗੇ ਵੱਜਦਾ ਨਗਾਰਾ ਜੀ, ਲੱਗਦੇ ਨੇ ਮੇਲੇ ਨਿੱਤ ਖਿੜੀ ਗੁਲਜ਼ਾਰਾ ਜੀ।
ਜੀ ਨਿੱਤ ਖਿਲੀ ਗੁਲਜ਼ਾਰਾ ਜੀ, ਉਹ ਨਿੱਤ ਖਿਲੀ ਗੁਲਜ਼ਾਰਾ ਜੀ, ਹਾਏ ਖਿਲੀ ਗੁਲਜ਼ਾਰਾ ਜੀ।
ਉਹ ਮਾੜੀ ਉੱਤੇ ਸੋਹਣਾ ਲੱਗੇ ਵੱਜਦਾ ਨਗਾਰਾ ਜੀ, ਲੱਗਦੇ ਨੇ ਮੇਲੇ ਨਿੱਤ ਖਿੜੀ ਗੁਲਜ਼ਾਰਾ ਜੀ।
ਉਹ ਨਿੱਤ ਖਿਲੀ ਗੁਲਜ਼ਾਰਾ ਜੀ। ਉਹ ਨੰਗੇ ਪੈਰੀ ਘੁੰਮਦੇ ਨੇ ਭਗਤ ਪਿਆਰੇ,
ਓ
ਉਹ ਨੰਗੇ ਪੈਰੀ ਘੁੰਮਦੇ ਨੇ ਭਗਤ ਪਿਆਰੇ,
ਉਹ ਮਨ ਰੱਖਦੇ ਨਾ ਕੋਈ ਪਰਵਾਹ, ਮਨ ਰੱਖਦੇ ਨਾ ਕੋਈ ਪਰਵਾਹ।
ਉਹ ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੀਰ ਵੰਡੀ ਜਾਂਦਾ ਮੇਰਾ ਸ਼ਹਿਨਸ਼ਾਹ, ਵੰਡੀ ਜਾਂਦਾ ਮੇਰਾ ਸ਼ਹਿਨਸ਼ਾਹ। ਸੌਣ ਦਾ ਮਹੀਨਾ ਕਿੱਡਾ ਭਾਗਾਂ ਵਾਲਾ ਆਇਆ, ਚੱਲ ਬਾਗੜ ਵਾਲੇ ਦਾ ਗਿਆ, ਬਾਗੜ ਵਾਲੇ ਦਾ ਗਿਆ ਆ।
हमारे जीतराम बाबा जी के जो खेड़ा गद्दी की जय जयकार बीस लक्ष रुपये बागड़ वाले पीर बाबा जी के। संगतो, ये बागड़ का पीर ऐसा पीर होया ना बसती दुनिया में होना ना होने की। सच्चे मन से इस पीर की जौन सा भी बंदा जोत नु जगह उसका बेड़ा पार कर दे। ਉਹ ਚੁੱਕਵਾ ਤਾਂ ਕੱਟ ਦਿੰਦਾ ਸੰਕਟ ਤੇ ਰੋਗ ਜੀ, ਜਿਨ੍ਹਾਂ ਨੇ ਲਗਾਈ ਤੇਰੀ
ਸੱਚੇ ਮਨ ਨਾਲ ਜੋਤ ਜੀ, ਅਖੰਡ ਤੇਰੀ ਜੋਤ ਜੀ। ਉਹ ਸੱਚੇ ਮਨ ਨਾਲ ਜੋਤ ਜੀ, ਅਖੰਡ ਤੇਰੀ ਜੋਤ ਜੀ।
ਆ ਚੁੱਕਵਾ ਦਾ ਕੱਟ ਦਿੰਦਾ ਸੰਕਟ ਤੇ ਰੋਗ ਜੀ, ਜਿਨ੍ਹਾਂ ਨੇ ਲਗਾਈ ਤੇਰੀ ਸੱਚੇ ਮਨ ਜੋਤ
ਜੋਤ ਜੀ, ਉਹ ਸੱਚੇ ਮਨ ਜੋਤ ਜੀ।
ਆ ਸਰਦਾ ਦੇ ਨਾਲ ਜਿਹੜੇ ਬੈਠ ਗਏ ਨੇ ਬੇੜੀ ਹੋ, ਸਰਦਾ ਦੇ ਨਾਲ ਜਿਹੜੇ ਬੈਠ ਗਏ ਨੇ ਬੇੜੀ, ਅੱਜ ਦਿੰਦੇ ਨੇ ਕਿਨਾਰਾ।
ਹਾਏ, ਉਹ ਦਿੰਦੇ ਨੇ ਕਿਨਾਰੇ ਪੀਰਾਂ ਲਾ, ਦਿੰਦੇ ਨੇ ਕਿਨਾਰੇ ਪੀਰਾਂ ਲਾ। ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੀਰ ਵੰਡੀ ਜਾਂਦਾ ਮੇਰਾ ਸ਼ਹਿਨਸ਼ਾਹ, ਵੰਡੀ ਜਾਂਦਾ ਮੇਰਾ ਸ਼ਹਿਨਸ਼ਾਹ। ਸੌਣ ਦਾ ਮਹੀਨਾ ਕਿੱਡਾ ਭਾਗਾਂ ਵਾਲਾ ਆਇਆ, ਚੱਲ ਬਾਗੜ ਵਾਲੇ ਦਾ ਗਿਆ, ਬਾਗੜ ਵਾਲੇ ਦਾ ਗਿਆ ਆ।
ਹੋ ਜੀਤ ਰਾਮ ਬਾਬਾ ਤੇਰਾ ਲੱਖਾਂ ਵਿੱਚੋਂ ਇੱਕ ਜੀ, ਜੋੜੀ ਜਾਂਦਾ ਸੰਗਤਾਂ ਨੂੰ ਨਾਲ ਤੇਰੇ।
ਨਾਲ ਤੇਰੇ ਨਿੱਤ ਜੀ, ਓ ਪੀਰਾਂ ਨਾਲ ਤੇਰੇ ਨਿੱਤ ਜੀ, ਓ ਨਾਲ ਤੇਰੇ ਨਿੱਤ ਜੀ, ਪੀਰਾਂ ਨਾਲ ਤੇਰੇ ਨਿੱਤ ਜੀ।
ਜੈ ਹੋ। हमारे बाबा जी गज्जू खेड़ा गद्दी की जय जयकार। बाबा जी के बड़े प्यारे सेवादार जीत राम राणा जी, जिन्होंने पीर बाबा जी की जोत आज इस घर में लाई है, पीर बाबा जी की संगत जोड़ का बिठाई भी है। सो क्या कहा, ओ जीत राम बाबा तेरा ਲੱਖਾਂ ਵਿੱਚੋਂ ਇੱਕ ਜੀ,
ਓ ਜੋੜੀ ਜਾਂਦਾ ਸੰਗਤਾਂ ਨੂੰ ਨਾਲ ਤੇਰੇ ਨਿੱਤ ਜੀ, ਪੀਰਾਂ ਨਾਲ ਤੇਰੇ ਨਿੱਤ ਜੀ।
ਓ ਜੀਤ ਰਾਮ ਬਾਬਾ ਤੇਰਾ ਲੱਖਾਂ ਵਿੱਚੋਂ ਇੱਕ ਜੀ, ਜੋੜੀ ਜਾਂਦਾ।
ਓ ਜੋੜੀ ਜਾਂਦਾ ਸੰਗਤਾਂ ਨੂੰ ਨਾਲ ਤੇਰੇ ਨਿੱਤ ਜੀ, ਪੀਰਾਂ ਨਾਲ ਤੇਰੇ ਨਿੱਤ ਜੀ।
ਪ੍ਰਵੀਨ ਤੇ ਸੋਨੂ ਨਾਥ ਵਰਗੇ ਨੇ ਜਿਹੜੇ ਹੋ,
ਹਾਏ, ਓ ਪ੍ਰਵੀਰ ਨਾਥ ਜਿਹੇ ਤੇਰੇ ਬੱਚੜੇ ਪਿਆਰੇ, ਪੀਰਾਂ ਲਏ ਚਰਨਾਂ ਦੇ ਵਿੱਚ ਲਾ, ਲਏ ਚਰਨਾਂ ਦੇ ਵਿੱਚ ਲਾ।
ਓ ਸੌਣ ਦਾ ਮਹੀਨਾ ਦਿਨ ਵਾਲਾ, ਚੱਲ ਬਾਗੜ ਵਾਲੇ ਦਾ ਗਿਆ।
ਚੱਲ ਬਾਗੜ ਵਾਲੇ ਦਾ ਗਿਆ, ਬਾਗੜ ਵਾਲੇ ਦਾ ਗਿਆ ਆ। ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਪੀਰ ਵੰਡੀ ਜਾਂਦਾ ਮੇਰਾ ਸ਼ਹਿਨਸ਼ਾਹ, ਉਹ ਵੰਡੀ ਜਾਂਦਾ ਮੇਰਾ ਸ਼ਹਿਨਸ਼ਾਹ।
ਆਓ ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ ਵੰਡੀਆਂ ਦਾ। ਓ ਸੌਣ ਦਾ ਮਹੀਨਾ ਦਿਨ ਬਾਗਾਂ ਵਾਲਾ, ਚੱਲ
ਚੱਲ ਬਾਗੜ ਵਾਲੇ ਦਾ ਗਿਆ, ਬਾਗੜ ਵਾਲੇ ਦਾ ਗਿਆ ਆ।
ਚੱਲ ਬਾਗੜ ਵਾਲੇ ਦਾ ਗਿਆ।
ਉਹ ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੀਰ ਵੰਡੀ ਜਾਂਦਾ ਮੇਰਾ ਸ਼ਹਿਨਸ਼ਾਹ, ਵੰਡੀ ਜਾਂਦਾ ਮੇਰਾ ਸ਼ਹਿਨਸ਼ਾਹ। ਬੋਲੋ ਸੱਚੇ ਦਰਬਾਰ ਕੀ।